MSP plus mining. Sardar Pargat Singh ji, MLA Jalandhar ਸਾਹਿਬ, ਇਹ ਤੇ ਪ੍ਰੈਸ ਕਾਨਫਰੰਸ ਕਰਨਗੇ, ਐਡਰੈਸ ਕਰਨਗੇ। ਐਡਵੋਕੇਟ ਅਮਰੀਸ਼ ਪਾਂਡੇ ਸਾਹਿਬ, AICC media coordinator, advocate Vijay Hans Sahib, AICC media coordinator, Lok Sabha election Punjab, ਇਹ ਪ੍ਰੈਸ ਕਾਨਫਰੰਸ ਨੂੰ ਐਡਰੈਸ ਕਰਨਗੇ। ਮੈਂ ਬੇਨਤੀ ਕਰੂੰਗਾ ਸਰਦਾਰ ਪ੍ਰਗਟ ਸਿੰਘ ਜੀ ਨੂੰ ਕਿ ਕਾਈਂਡਲੀ ਸਰ ਐਡਰੈਸ ਕਰਨ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਅੱਜ ਸਮਾਂ ਕੱਢਿਆ। ਅੱਜ ਥੋੜ੍ਹੀ ਜਿਹੀ, ਕਿਉਂਕਿ ਪਹਿਲਾ ਇਸ਼ੂ ਤਾਂ ਐਮਐਸਪੀ ਦਾ ਹੈਗਾ, ਥੋੜ੍ਹਾ ਜਿਹਾ ਆਪਾਂ ਬੈਕਗਰਾਉਂਡ ਦੇ ਵਿੱਚ ਚਲੇ ਚੱਲੀਏ ਤੇ ਜਿਹੜਾ 2014 ਦਾ ਬੀਜੇਪੀ ਦਾ ਮੈਨੀਫੈਸਟੋ ਸੀ, ਉਹਦੇ ਵਿੱਚ ਇਹਨਾਂ ਨੇ ਐਫਸੀਆਈ ਨੂੰ ਅਬੋਲਿਸ਼ ਕਰਨ ਦੀ ਗੱਲ ਔਰ ਮੰਡੀ ਸਿਸਟਮ ਨੂੰ ਬਦਲਣ ਦੀ ਗੱਲ। ਮੈਂ ਇਸ ਕਰਕੇ ਤੁਹਾਨੂੰ ਯਾਦ ਦਿਵਾਉਣਾ ਚਾਹੁੰਦਾ ਕਿਉਂਕਿ ਪਿਛਲੇ 10 ਸਾਲ ਦਾ ਜਿਹੜਾ ਬੀਜੇਪੀ ਦਾ ਜਿਹੜੀ ਟਨਿਓਰ ਹੈ, ਉਹਦੇ ਵਿੱਚ 2014 ਤੋਂ ਸ਼ੁਰੂਆਤ ਹੋਈ ਕਿ ਇਹਨਾਂ ਦੀ ਮਨਸ਼ਾ ਕੀ ਸੀ ਕਿ ਐਫਸੀਆਈ ਨੂੰ ਅਬੋਲਿਸ਼ ਕਰਨਾ ਔਰ ਮੰਡੀ ਸਿਸਟਮ ਨੂੰ ਜਿਹੜਾ ਉਹ ਬਦਲਣਾ। ਔਰ ਇਹਨਾਂ ਨੇ ਉਹਦੇ ਤੋਂ ਬਾਅਦ ਇਮੀਡੀਏਟਲੀ, ਤੁਹਾਨੂੰ ਇਹ ਵੀ ਯਾਦ ਹੋਣਾ ਵੀ ਸ਼ਾਂਤਾ ਕੁਮਾਰ ਕਮੇਟੀ ਬਣਾਈ ਸੀ 2015 ਦੇ ਵਿੱਚ, ਔਰ 2015 ਦੇ ਵਿੱਚ ਮੈਨੂੰ ਲੱਗਦਾ ਕਿ ਇਹਨਾਂ ਦਾ ਪ੍ਰੀ ਪਲਾਨ ਸੀਗਾ ਕਿ ਪ੍ਰੋਕਿਉਰਮੈਂਟ, ਸਟੋਰੇਜ ਤੇ ਡਿਸਟ੍ਰੀਬਿਊਸ਼ਨ ਸਿਸਟਮ ਜਿਹੜਾ ਉਹਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਜਿਹੜਾ ਉਹ ਦੇ ਦਿੱਤਾ ਜਾਵੇ। ਕਿਉਂਕਿ ਮੈਂ ਇਹਨੂੰ ਇਸ ਕਰਕੇ ਤੁਹਾਡੇ ਉਸ ਸਿਸਟਮ ਦੇ ਨਾਲ ਜੋੜ ਰਿਹਾ ਵੀ ਤਾਂ ਕਿ ਕਿਤੇ ਵੀ ਕੋਈ ਗੈਪ ਨਾ ਰਹਿ ਜਾਵੇ। ਜਿਹੜੀ ਬੀਜੇਪੀ ਦੀ ਮਨਸ਼ਾ ਜਿਹੜੀ ਆ ਉਹ 2014 ਤੋਂ ਪਹਿਲਾਂ ਦੀ ਸੀ, ਜਿਹੜਾ ਇਹਨਾਂ ਨੇ ਮੈਨੀਫੈਸਟੋ ਲਿਆਂਦਾ ਸੀ। ਔਰ ਉਹਦੇ ਵਿੱਚ ਖਾਸ ਕਰਕੇ ਜਿਹੜਾ ਕਾਂਗਰਸ ਨੇ 2012 ਦੇ ਵਿੱਚ ਰਾਈਟ ਟੂ ਫੂਡ ਐਕਟ, ਉਹਦੇ ਵਿੱਚ 65% ਜਿਹੜੀ ਉਹ ਕਵਰੇਜ ਕੀਤੀ ਸੀ ਤਾਂ ਕਿ ਕੋਈ ਵੀ ਜਿਹੜਾ ਹਿੰਦੁਸਤਾਨ ਦਾ ਵਸਨੀਕ ਹੈ ਉਹ ਭੁੱਖਾ ਨਾ ਸੌਵੇ। ਔਰ ਉਸ ਸ਼ਾਂਤਾ ਕੁਮਾਰ ਕਮੇਟੀ ਦੇ ਵਿੱਚ ਇਹਨਾਂ ਨੇ ਕਿਹਾ ਵੀ ਤੁਸੀਂ ਇਹਨੂੰ ਘਟਾ ਕੇ 40% ਤੇ ਲੈ ਆਓ। ਔਰ ਉਹਦੇ ਵਿੱਚ ਇੱਕ ਹੋਰ ਇਹਨਾਂ ਨੇ ਰਿਕਮੈਂਡੇਸ਼ਨ ਕੀਤੀ ਕਿ ਜੇ ਕੋਈ ਸਟੇਟ ਗਵਰਨਮੈਂਟ ਜਿਹੜੀ ਆ ਉਹਨੂੰ ਬੋਨਸ ਦਊਗੀ ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਮੁਆਵਜ਼ੇ ਦੇ ਤੌਰ ਤੇ ਕਿਸਾਨਾਂ ਨੂੰ ਕਿਤੇ ਫਸਲ ਖਰਾਬ ਹੋ ਗਈ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ, ਮੁਆਵਜ਼ੇ ਦੇ ਤੌਰ ਤੇ ਕੁਛ ਨਾ ਕੁਛ ਜਿਹੜਾ ਪੈਸਾ ਆ, ਬੋਨਸ ਜਿਹੜਾ ਆ, ਉਹ ਸਟੇਟ ਗਵਰਨਮੈਂਟਸ ਵੀ ਦਿੰਦੀਆਂ ਸੀ ਔਰ ਸੈਂਟਰ ਗਵਰਨਮੈਂਟਸ ਵੀ ਦਿੰਦੀਆਂ ਸੀ। ਲੇਕਿਨ ਉਸ ਰਿਕਮੈਂਡੇਸ਼ਨ ਦੇ ਮੁਤਾਬਕ 2015 ਤੋਂ ਬਾਅਦ ਜਿਹੜਾ ਉਹ ਬੋਨਸ ਆ, ਉਹ ਵੀ ਲਗਭਗ ਮਿਲਣਾ ਬੰਦ ਹੋ ਗਿਆ, ਰਾਦਰ ਉਹ ਤੋਂ ਬਾਅਦ ਉਹ ਮਿਲਿਆ ਹੀ ਨਹੀਂ। ਔਰ ਉਹਦੀ ਲੈ ਦੇ ਵਿੱਚ ਹੀ ਅੱਗੇ ਜਿਹੜੇ ਤਿੰਨ ਕਾਲੇ ਕਾਨੂੰਨ ਇਹਨਾਂ ਨੇ ਲਿਆਂਦੇ, ਇਹ ਸਾਰਾ ਹੀ ਮੈਂ ਇਸ ਕਰਕੇ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਇਹ ਉਹਦੀ ਕੰਟੀਨਿਊਟੀ ਸੀ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਪ੍ਰਾਈਵੇਟ ਸੈਕਟਰ ਦੇ ਵਿੱਚ ਲੈ ਕੇ ਜਾਣਾ। ਔਰ ਉਹਦੇ ਵਿੱਚ ਮੈਨੂੰ ਦੱਸਣ ਦੇ ਵਿੱਚ ਤੁਹਾਨੂੰ ਕੋਈ ਮੈਨੂੰ ਲੱਗਦਾ ਜ਼ਰੂਰਤ ਨਹੀਂ, ਮੈਂ ਸਮਝਦਾ ਕਿ ਉਹਦੇ ਵਿੱਚ ਕੀ ਕੀ ਹੋਇਆ, ਪੰਜਾਬ ਨੂੰ ਕਿਸ ਨਜ਼ਰੀਏ ਨਾਲ ਪੇਸ਼ ਕੀਤਾ ਗਿਆ ਔਰ ਉਹਦੇ ਇਵਜ਼ ਦੇ ਵਿੱਚ ਹੀ ਈਵਨ ਕਿ ਇੰਟਰਨੈਸ਼ਨਲ ਲੈਵਲ ਤੱਕ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਦ ਕਿ ਇਹ 50% ਟੋਟਲ ਕਿਸਾਨ, ਟੋਟਲ ਇਹ ਇਕੱਲੀ ਪੰਜਾਬ ਦੀ ਗੱਲ ਨਹੀਂ ਹੈ, ਲੇਕਿਨ ਇਹ ਪੂਰੇ ਹਿੰਦੁਸਤਾਨ ਦੀ ਗੱਲ ਹੈ। ਉਹਦੇ ਵਿੱਚ ਇਹਨਾਂ ਨੇ ਕਿਸੇ ਨੂੰ ਵੱਖਵਾਦੀ ਨਾਲ, ਕਿਸੇ ਨੂੰ ਅੱਤਵਾਦੀ ਦੇ ਨਾਲ, ਕਿਸੇ ਨੂੰ ਕਿਸੇ ਦੇ ਨਾਲ, ਪਰ ਜਿਹੜਾ ਪੰਜਾਬ ਦਾ ਕਿਸਾਨ ਹੈ, ਜਿਹਨੇ ਇਨੀਸ਼ੀਅਲੀ ਚਾਹੇ ਗ੍ਰੀਨ ਰੈਵੋਲੂਸ਼ਨ ਦੀ ਗੱਲ ਹੋਵੇ, ਚਾਹੇ ਵਾਈਟ ਜਿਹੜੀ ਰੈਵੋਲੂਸ਼ਨ ਦੀ ਗੱਲ ਹੋਵੇ, ਉਹ ਸਾਰਾ ਕੁਝ ਅਸੀਂ ਜਿਹੜਾ ਉਹ ਪੰਜਾਬ ਦੀ ਕਾਸਟ ਤੇ ਵੀ, ਰਾਦਰ ਪੰਜਾਬ ਦੀ ਜਿਹੜਾ ਕਾਸਟ ਆ ਨਾ, ਉਹਦੇ ਤੇ ਵੀ ਭੁਗਤਿਆ ਅਸੀਂ। ਔਰ ਜਿਹੜੀ FCI ਨੂੰ ਅਨਬੰਡਲਿੰਗ ਦੀ ਗੱਲ ਹੈਗੀ, ਕਿਉਂਕਿ 2014 ਤੱਕ FCI ਦੇ ਉੱਤੇ 97,000 ਕਰੋੜ ਰੁਪਏ ਦਾ ਕਰਜ਼ਾ ਸੀ, ਲੇਕਿਨ ਇਹਨਾਂ ਨੇ ਬਜਟ ਦੇ ਵਿੱਚੋਂ ਟੋਟਲੀ ਉਹਨਾਂ ਨੂੰ ਨਿਗਲੈਕਟ ਕਰ ਦਿੱਤਾ FCI ਨੂੰ, ਤਾਂ ਕਿ ਉਹ ਕਰਜ਼ਾ ਜਿਹੜਾ 2019 ਦੇ ਵਿੱਚ ਵੱਧ ਕੇ 2,65,000 ਕਰੋੜ ਹੋ ਗਿਆ ਔਰ 2024 ਦੇ ਵਿੱਚੋਂ ਵੱਧ ਕੇ ਲਗਭਗ 3.5 ਲੱਖ ਕਰੋੜ ਹੋ ਗਿਆ। ਇਹਦਾ ਮਤਲਬ ਇਹ ਹੋਇਆ ਕਿ ਸਾਡਾ ਟੋਟਲ ਜਿਹੜਾ ਪ੍ਰੋਕਿਉਰਮੈਂਟ ਦਾ, ਡਿਸਟ੍ਰੀਬਿਊਸ਼ਨ ਦਾ, ਸਟੋਰੇਜ ਦਾ ਸਿਸਟਮ ਜਿਹੜਾ ਉਹ ਪ੍ਰਾਈਵੇਟ ਸੈਕਟਰ ਨੂੰ ਦੇਣਾ। ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਜਿਹੜੇ ਦੋ ਘਰਾਣੇ ਆ, ਤੁਹਾਨੂੰ ਕਿਸੇ ਨੂੰ ਭੁੱਲੇ ਨਹੀਂ ਹੈ। ਲੇਕਿਨ ਮੈਂ ਕੱਲ ਇਸ ਗੱਲ ਤੇ ਹੈਰਾਨ ਹੋ ਗਿਆ ਵੀ ਮੋਦੀ ਜੀ ਨੇ ਜਿਹੜੀ ਕੱਲ ਅੰਬਾਨੀ ਤੇ ਅਡਾਨੀ ਦੀ ਰੱਟ ਲਾਈ, ਮੈਂ ਉਸ ਗੱਲ ਤੇ ਬੜਾ ਹੈਰਾਨ ਸੀ, ਪਤਾ ਨਹੀਂ ਇਹ ਕਿਹੜੀ ਘਬਰਾਹਟ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਿਕਲ ਰਹੀਆਂ। ਵੈਸੇ ਮੈਂ ਤਾਂ 2-2.5 ਮਹੀਨੇ ਪਹਿਲਾਂ ਹੀ ਇਸ ਗੱਲ ਨੂੰ ਮਹਿਸੂਸ ਕਰਦਾ ਸੀ ਕਿ ਇਹ ਜਿਹੜਾ 400 400 ਪਾਰ, 400 ਪਾਰ ਕਹਿੰਦੇ ਆ ਨਾ, ਇਹ ਅਸਲੀ ਗੱਲ ਹੈ 200 ਪਾਰ ਵੀ ਨਹੀਂ ਹੈਗੇ। ਔਰ ਇਹਨਾਂ ਦਾ ਜਿਹੜਾ ਹੁਣ ਦਾ ਮੈਨੀਫੈਸਟੋ ਆ, ਔਰ ਉਦੋਂ ਪਹਿਲਾਂ ਵੀ ਜਿਹੜਾ ਇਹਨਾਂ ਨੇ 38,000 ਸਾਡੀਆਂ ਰੈਗੂਲਰ ਜਿਹੜੀਆਂ ਨੌਕਰੀਆਂ FCI ਦੀਆਂ, ਉਹਨੂੰ ਅਬੋਲਿਸ਼ ਕਰਕੇ ਉਹਨੂੰ ਕੰਟਰੈਕਚੁਅਲ ਨੌਕਰੀ ਦੇ ਵਿੱਚ, ਔਰ ਉਹਦੇ ਵਿੱਚ ਵੀ ਸਾਡਾ ਨੁਕਸਾਨ ਕੀਤਾ, ਕਿਉਂਕਿ ਜੌਬਸ ਤਾਂ ਪਹਿਲਾਂ ਹੀ ਨਹੀਂ ਹੈ, ਲੇਕਿਨ ਉਹਦੇ ਵਿੱਚ 38,000 ਪੋਸਟਾਂ ਜਿਹੜੀਆਂ ਇਹਨਾਂ ਨੇ ਅਬੋਲਿਸ਼ ਕਰਕੇ ਉਹਨੂੰ ਕੰਟਰੈਕਚੁਅਲ ਦੇ ਵਿੱਚ ਜਿਹੜਾ ਉਹ ਤਬਦੀਲ ਕਰ ਦਿੱਤਾ। ਔਰ ਅੱਜ ਜਿਹੜੀ ਇਹਨਾਂ ਦਾ ਮੈਨੀਫੈਸਟੋ 2024 ਦਾ ਆਇਆ, ਉਹਦੇ ਵਿੱਚ MSP ਦੀ ਗਰੰਟੀ ਕਿਤੇ ਨਹੀਂ ਹੈ। ਅੱਛਾ, ਫਿਰ ਵੀ ਇਹਨਾਂ ਦੇ ਲੀਡਰ ਜੇ ਪੰਜਾਬ ਦੇ ਵਿੱਚ ਕਿਤੇ ਕਿਸਾਨੀ ਦੀ ਗੱਲ ਹੁੰਦੀ ਆ ਜਾਂ ਇਹਨਾਂ ਨੂੰ ਕੁਐਸਚਨ ਕਰਦੇ ਆ, ਔਰ ਉਹ ਕਹਿੰਦੇ ਜੀ ਕਿ ਇਹ ਤਾਂ ਮੋਦੀ ਦੀ ਗਰੰਟੀ ਆ। ਬਈ ਜੇ ਇੰਨੀਆਂ ਝੂਠੀਆਂ ਬਾਕੀ ਗਰੰਟੀਆਂ ਦੇਤੀਆਂ ਵੀ ਕਮ ਸੇ ਕਮ ਮੈਨੀਫੈਸਟੋ ਦੇ ਵਿੱਚ ਇੱਕ ਇਹ ਵੀ ਗਰੰਟੀ ਦੇ ਦਿੰਦੇ ਜਿਨ੍ਹਾਂ ਦਾ ਟੋਟਲ ਨੰਬਰ ਜਿਹੜਾ ਆ ਉਹ ਸਾਡੀ ਪੋਪੂਲੇਸ਼ਨ ਦਾ 50% ਹੈ, ਲੇਕਿਨ ਉਹਦੇ ਵਿੱਚ ਝੂਠੀ ਗਰੰਟੀ ਵੀ ਨਹੀਂ ਇਹਨਾਂ ਨੇ ਦਿੱਤੀ। ਇਹਨਾਂ ਦਾ ਜਿਹੜਾ ਹੁਣ ਦਾ ਮੈਨੀਫੈਸਟੋ ਆ, ਇਹ ਤਾਂ ਠੀਕ ਆ ਵੀ ਸਾਡੇ ਕੋਲ ਕਿਤੇ ਸੋਰਸ ਵੀ ਘੱਟ ਹੈਗੇ ਆ, ਸਾਡੀ ਰੀਚ ਇਹਨਾਂ ਨਾਲੋਂ ਘੱਟ ਆ, ਸੱਚੀ ਗੱਲ ਤਾਂ ਇਹ ਆ, ਕਿਉਂਕਿ ਇਹਨਾਂ ਕੋਲ ਤਾਂ ਮੇਰਾ ਖਿਆਲ ਹੈ ਉਹ ਜਿਹੜੇ ਕਹਿੰਦੇ ਸੀ ਨਾ ਵੀ ਮੋਦੀ ਸਾਹਿਬ ਅਸੀਂ ਟੈਂਪੂਆਂ ਦੇ ਵਿੱਚ ਪੈਸੇ ਕਾਂਗਰਸ ਨੂੰ ਭੇਜੇ, ਇੱਦਾਂ ਦੀ ਕੋਈ ਗੱਲ ਸੀ ਨਾ ਇਹਨਾਂ ਨੇ ਕੋਈ ਜਿਹੜਾ ਉਹਦੇ ਵਿੱਚ ਕਹੀ ਹੈਗੀ ਆ। ਤੇ ਮੈਨੂੰ ਲੱਗਦਾ ਇਹਨਾਂ ਕੋਲ ਤਾਂ ਟੈਂਪੂਆਂ ਦੇ ਵਿੱਚ ਨਹੀਂ, ਇਹਨਾਂ ਕੋਲ ਤਾਂ ਅਡਾਨੀ ਦੀਆਂ ਜਿਹੜੀਆਂ ਰੇਲਵੇ ਵੈਗਨਸ ਆ ਉਨੇ ਪੈਸੇ ਵੀ ਹੈਗੇ, ਲੇਕਿਨ ਇਹਨਾਂ ਨੇ ਸਾਨੂੰ ਥੋੜ੍ਹਾ ਜਿਹਾ ਮਦਦ ਕੀਤੀ। ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਜਿਹੜਾ ਸਾਡਾ ਮੈਨੀਫੈਸਟੋ ਆ ਕਾਂਗਰਸ ਦਾ, ਉਹ ਲੋਕਾਂ ਦੇ ਵਿੱਚ ਪਹੁੰਚਾਉਣ ਤੱਕ ਮਦਦ ਕੀਤੀ ਆ। ਇਹਨਾਂ ਦਾ ਇਸ ਗੱਲ ਦਾ ਧੰਨਵਾਦ ਹੈ, ਕਿਉਂਕਿ ਨਹੀਂ ਤਾਂ ਸ਼ਾਇਦ ਇਹ ਗੱਲ ਨਾ ਹੁੰਦੀ ਜੇ ਇਹ ਸਾਡੇ ਮੈਨੀਫੈਸਟੋ ਦੀ ਗੱਲ ਨਾ ਕਰਦੇ ਜਾਂ ਅੰਬਾਨੀਆਂ ਤੇ ਅਡਾਨੀਆਂ ਦੀ ਗੱਲ ਨਾ ਕਰਦੇ। ਔਰ ਇਹਦੇ ਤੋਂ ਤੁਸੀਂ ਇਹਨਾਂ ਦੀ ਘਬਰਾਹਟ ਜਿਹੜੀ ਆ ਉਹ ਭਲੀ ਭਾਂਤ ਜਾਣ ਸਕਦੇ ਆ ਵੀ ਇਹਨਾਂ ਕੋਲ ਕਿੰਨੀ ਕੁ ਘਬਰਾਹਟ ਹੈ, ਕਿਉਂਕਿ ਕਈ ਵਾਰੀ ਬੰਦਾ ਡਿਕਟੇਟਰ ਬਣਦਾ ਬਣਦਾ ਤੇ ਉਹ ਫਕੀਰੀ ਵੱਲ ਨੂੰ ਤੁਰ ਪੈਂਦਾ, ਤੇ ਮੈਨੂੰ ਲੱਗਦਾ ਉਹ ਸਮਾਂ ਆ ਗਿਆ ਬੀਜੇਪੀ ਦਾ। ਔਰ ਰਾਦਰ ਕੇ ਮੈਨੂੰ ਇੱਕ ਗੱਲ ਦਾ ਅਫਸੋਸ ਵੀ ਆ ਬੀਜੇਪੀ ਤੇ, ਉਹ ਇਸ ਗੱਲ ਦਾ ਅਫਸੋਸ ਹੈ ਵੀ ਇਹਨਾਂ ਦੀ ਕੈਡਰ ਬੇਸ ਪਾਰਟੀ ਹੈ ਬੀਜੇਪੀ ਦੀ, RSS ਖਾਸ ਕਰਕੇ। ਲੇਕਿਨ ਅਨਫੋਰਚੂਨੇਟਲੀ, ਅੱਛਾ, RSS ਕਦੀ ਬੰਦੇ ਦੀ ਪੂਜਾ ਨਹੀਂ ਕਰਦੀ। ਇਹਨਾਂ ਨੇ ਮੋਦੀ ਜੀ ਨੂੰ ਇੰਨਾ ਡੈਮੀ ਗੋਡ ਬਣਾਤਾ ਵੀ ਇਹ ਸਾਰੀਆਂ ਚੀਜ਼ਾਂ ਭੁੱਲ ਗਏ।
ਮੈਂ ਆਪਣੀ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਇਦ ਇਹਦਾ ਜ਼ਿਕਰ ਕੀਤਾ ਸੀ, 125 ਜਿਹੜੇ ਮੈਂਬਰ ਪਾਰਲੀਮੈਂਟ ਲਈ ਇਹਨਾਂ ਨੇ ਟਿਕਟਾਂ ਅਲਾਟ ਕੀਤੀਆਂ, ਉਹ ਦੂਸਰੀਆਂ ਪਾਰਟੀਆਂ ਤੋਂ ਲਿਆ ਕੇ, ਤੇ 25 ਉਹਨਾਂ ਚੋਂ ਇਦਾਂ ਦੇ ਹੈਗੇ ਆ ਜਿਨ੍ਹਾਂ ਨੇ 5000 ਕਰੋੜ ਤੋਂ ਲੈ ਕੇ 70,000 ਕਰੋੜ ਦੇ ਘੁਟਾਲੇ 'ਚ ਸੀਬੀਆਈ ਤੇ ਈਡੀ ਦੇ ਕੇਸਿਸ ਭੁਗਤ ਰਹੇ ਆ। ਲੇਕਿਨ ਇਹਨਾਂ ਨੇ ਉਹ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਜਿਹੜਾ ਉਹਨਾਂ ਨੂੰ ਸਾਫ਼ ਸੁਥਰੇ ਕਰਕੇ ਤੇ ਲੋਕਾਂ ਸਾਹਮਣੇ ਪੇਸ਼ ਕਰ ਦਿੱਤਾ। ਪਰ ਅੱਜ ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਜਿਹੜੇ ਤੁਸੀਂ ਪ੍ਰੋਫੈਸ਼ਨਲ ਲੋਕ ਹੋ, ਖਾਸ ਕਰਕੇ ਡੈਮੋਕ੍ਰੇਸੀ ਦੇ ਚੌਥੇ ਪਿੱਲਰ ਨਾਲ ਜੁੜੇ ਹੋਏ, ਤੁਹਾਡੇ ਮੀਡੀਆ ਹਾਊਸ ਦੀ ਤਾਂ ਕੋਈ ਮਜਬੂਰੀ ਹੋ ਸਕਦੀ ਆ, ਸੱਚੀ ਗੱਲ ਹੈ, ਤੁਹਾਡੀ ਮਜਬੂਰੀ ਨਹੀਂ ਹੈਗੀ। ਤੁਸੀਂ ਮੈਨੂੰ ਅਦਰਵਾਈਜ਼ ਵੀ ਕਿਤੇ ਨਾ ਕਿਤੇ ਗਾਹੇ ਬਗਾਹੇ ਮਿਲ ਕੇ ਤੇ ਤੁਹਾਡਾ ਉਹ ਜਿਹੜੀ ਚੀਜ਼ ਜਿਹੀ ਆ ਉਹ ਮੈਂ ਸਮਝ ਸਕਦਾ, ਪਰ ਤੁਸੀਂ ਕੋਸ਼ਿਸ਼ ਕਰ ਰਹੇ ਹੋ ਕਿ ਇਹ ਹਰ ਗੱਲ ਜਿਹੜੀ ਆ ਇਹ ਲੋਕਾਂ ਤੱਕ ਪਹੁੰਚ ਸਕੇ। ਚਲੋ ਉੱਥੇ ਦੀ ਗੱਲ ਤਾਂ, ਦਿੱਲੀ ਦੀ ਗੱਲ ਤਾਂ ਚਲੋ ਇੱਕ ਡਿਫਰੈਂਟ ਐਂਗਲ ਆ। ਆ ਜਿਹੜੀ ਪੰਜਾਬ ਦੀ ਸਰਕਾਰ ਹੈ, ਜਿਹੜੀ ਉਹ ਇਹਨਾਂ ਦੀ ਉਹ ਕਿਹੜੀ ਮਿਨਿਸਟਰ ਹੈ, ਅਨਮੋਲ ਗਗਨ, ਉਹ ਸਾਡੀ ਛੋਟੀ ਭੈਣ ਹੈ, ਉਹ ਕਹਿੰਦੀ 5 ਮਿੰਟਾਂ 'ਚ, 5 ਮਿੰਟਾਂ 'ਚ ਐਮਐਸਪੀ। ਅੱਛਾ, ਮੈਂ ਕਹਿੰਦਾ ਦੇਖੋ, ਕਈ ਵਾਰੀ ਕਲਾਕਾਰ, ਸਪੋਰਟਸਮੈਨ ਉਹ ਆਏ ਆ ਪੋਲਿਟਿਕਸ ਦੇ ਵਿੱਚ, ਪਰ ਯਾਰ ਥੋੜ੍ਹਾ ਜਿਹਾ ਪੜ੍ਹ ਕੇ ਤਾਂ ਆਉਣ, ਥੋੜ੍ਹਾ ਜਿਹਾ ਸੁਹਿਰਦ।